ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਹਿੰਦਾ।
ਮੰਤਰੀ ਸਾਹਿਬ, ਜੇ ਮੇਰੀ ਗੱਲ 700 ਵੋਟ ਦੀ, ਇੰਨੇ 700 ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰੇ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਤਾਂ ਹਾਂ ਦੇ ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਨੂੰ ਕਿਹਾ ਕਿਸੇ ਨੇ ਕੋਈ।
ਉਹ ਪਰਚਾ ਆ ਵੇਖੋ, ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ। ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਲ ਬੰਦੇ ਆ, ਇੰਨੇ ਬੰਦਿਆਂ ਨਾਲ ਡਰਾਉਣਾ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਸੀ ਕਿਸੇ ਨੂੰ। ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ, ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਇਹ ਚੀਜ਼ ਪਰ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ
ਨਹੀਂ ਨਹੀਂ, ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਨੇ, ਪਰ ਬਾਹਰੋਂ ਬੰਦੇ ਕਿਆ ਲੈ ਕੇ ਕਰਨਾ?
ਨਹੀਂ ਨਹੀਂ, ਵੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਨਹੀਂ ਬਟ ਨਹੀਂ, ਦੇਖੋ, ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ।
ਨਹੀਂ ਨਹੀਂ, ਕੋਈ
ਸਾਨੂੰ ਆਪਣੀ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਉਹ ਮੇਰੀ ਗੱਲ ਸੁਣੋ, ਔਜਲਾ ਸਾਹਿਬ ਤੁਸੀਂ ਐਮਪੀ ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਅੱਜ ਦੇਖੋ ਇਹਦੇ ਆਹ ਕੋਠੀ। ਹਾਂਜੀ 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 ਹਾਂਜੀ, ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦਾ ਹੀ 500-700 ਦੇ ਵਿੱਚ ਉੱਥੇ ਬਹਾ ਦੇਣਾ ਤੇ ਉਹਦਾ ਡਰ, ਦਹਿਸ਼ਤ, ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ, ਨਹੀਂ ਨਹੀਂ ਨਹੀਂ, ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ। ਬਿਲਕੁਲ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ,
5 ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰਦੇ ਜੀ ਜਿਹੜੇ ਗਲਤ ਗੱਲ ਕਰ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ 2.5 ਸਾਲ ਚੁੱਪ ਰਹੇ ਹਾਂ, ਅਸੀਂ ਹੁਣ ਗੰਦੀਆਂ ਗਾਲਾਂ ਥੋੜ੍ਹੀਆਂ ਲੈਣੀਆਂ ਇਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ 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 ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ
ਅਸੀਂ ਕਿਹਾ ਉਹ ਤੇ ਗਲਤ ਹੈ ਜਿਹੜੀ
ਨਹੀਂ ਹੁੰਦਾ ਜੀ, ਨਹੀਂ ਹੁੰਦਾ, ਕੋਈ ਨਹੀਂ ਕਰ
ਗਾਲਾਂ
ਓਏ ਹੱਥ
ਲੈਂਦੇ।
ਸਰ ਅਸੀਂ
ਪਰਾਂ ਹੋ।
ਜਿਹੜਾ ਕੋਈ ਵੀ ਗਲਤ ਗੱਲ ਕਰਦਾ
ਵੇਖੋ,
ਬਿਲਕੁਲ ਕੋਈ
ਉਹ ਭਾਵੇਂ
ਵਿੱਚ ਨਾ ਹੋ ਯਾਰ।
ਅਸੀਂ ਤਾਂ ਵੇਖੋ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ,
ਸਾਡਾ ਹੋਵੇ, ਭਾਵੇਂ ਕੋਈ ਵੀ ਆ, ਪਰ
ਭੱਟੀ ਸਾਹਿਬ, ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ।
ਆ ਬੰਦੇ ਜਿਹੜੇ
ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ ਭੈਣਾਂ
ਗੰਦੀਆਂ ਗਾਲਾਂ ਭੈਣਾਂ ਦੀਆਂ
ਪਿੱਛੇ ਹੋ। ਗਲਤ ਗੱਲ
ਦੀਆਂ ਦੱਸੋ।
ਕੱਢਦੇ ਜੀ, ਦੱਸੋ।
ਮੈਂ ਮੇਰੇ ਵੀਰ ਮੈਂ
ਪਿੱਛੇ ਆਪਾਂ ਹੀ ਆ ਯਾਰ,
ਇਹ ਗੱਲਾਂ ਇਹ ਸ਼ੋਭਾ ਦੇ।
ਕਹਿ ਰਿਹਾ ਵੀ ਜਿੰਨੇ ਵੀ ਕੀਤਾ ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ,
ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ,
ਭੈਣ
ਕਾਨੂੰਨ ਕਾਰਵਾਈ ਕਰੂ।
ਫਿਰ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ
ਚੋਦ ਮੂੰਹ ਬੰਦ ਰੱਖੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਕਰਦੇ ਹੋ ਆਪਣੇ ਪੇਜ।
ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ ਨਹੀਂ।
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਦੀ ਗੱਲ ਕਰੀਏ।
ਉਹ ਨਹੀਂ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਬਸ ਗੱਲ ਆ
ਕੋਈ ਗੱਲ ਨਹੀਂ।
ਅਮਨ ਮਾਨ ਨਾਲ ਘਬਰਾਓ ਤੁਸੀਂ, ਘਬਰਾਓ ਕੋਈ ਨਹੀਂ। ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਹਿੰਦਾ।
ਮੰਤਰੀ ਸਾਹਿਬ, ਜੇ ਮੇਰੀ ਗੱਲ 700 ਵੋਟ ਦੀ, ਇੰਨੇ 700 ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰੇ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਤਾਂ ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਨੂੰ ਕਿਹਾ ਕਿਸੇ ਨੇ ਕੋਈ।
ਉਹ ਪਰਚਾ ਆ ਵੇਖੋ, ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ। ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਲ ਬੰਦੇ ਆ, ਇੰਨੇ ਬੰਦਿਆਂ ਨਾਲ ਡਰਾਉਣਾ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਸੀ ਕਿਸੇ ਨੂੰ। ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ, ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਇਹ ਚੀਜ਼ ਪਰ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ
ਨਹੀਂ ਨਹੀਂ, ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ, ਇਹ ਗਲਤ ਹੈ।
ਹਾਂ ਹੂੰ ਹੂੰ
ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਨੇ, ਪਰ ਬਾਹਰੋਂ ਬੰਦੇ ਕਿਆ ਲੈ ਕੇ ਕਰਨਾ?
ਨਹੀਂ ਨਹੀਂ, ਵੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਨਹੀਂ ਬਟ ਨਹੀਂ, ਦੇਖੋ, ਜਿੱਥੇ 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 ਮੰਤਰੀ ਸਾਹਿਬ ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ।
ਨਹੀਂ ਨਹੀਂ, ਕੋਈ
ਸਾਨੂੰ ਆਪਣੀ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ, ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਉਹ ਮੇਰੀ ਗੱਲ ਸੁਣੋ, ਔਜਲਾ ਸਾਹਿਬ ਤੁਸੀਂ ਐਮਪੀ ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਅੱਜ ਦੇਖੋ ਇਹਦੇ ਆਹ ਕੋਠੀ। ਹਾਂਜੀ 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 ਹਾਂਜੀ, ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦਾ ਹੀ 5-700 ਦੇ ਵਿੱਚ ਉੱਥੇ ਬਹਾ ਦੇਣਾ ਤੇ ਉਹਦਾ ਡਰ, ਦਹਿਸ਼ਤ, ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ। ਨਹੀਂ, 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 ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
5 ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰ ਦਿਓ ਜੀ ਜਿਹੜੇ ਗਲਤ ਗੱਲ ਕਰਦੇ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ 2.5 ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜ੍ਹੀਆਂ ਲੈਣੀਆਂ ਉਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ, ਨਹੀਂ ਕਰਨਾ ਚਾਹੀਦਾ।
ਨਹੀਂ, ਨਹੀਂ ਨਾ, ਗੰਦੀਆਂ ਗਾਲਾਂ
ਅਸੀਂ ਕਿਹਾ ਉਹਦੇ ਗਲਤ ਹੈ ਜਿਹੜੀ
ਓਏ ਹੱਥ ਪਰਾਂ ਹੋ।
ਸਰ ਆਹੀ ਵੇਖੋ,
ਜਿਹੜਾ ਮਰਜ਼ੀ ਕੋਈ ਵੀ ਗਲਤ ਗੱਲ ਕਰਦਾ ਉਹ ਗਲਤ ਭਾਵੇਂ
ਵਿੱਚ ਨਾ ਹੋ ਯਾਰ।
ਅਸੀਂ ਤਾਂ ਵੇਖੋ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ,
ਸਾਡਾ ਹੋਵੇ ਭਾਵੇਂ ਕੋਈ ਵੀ ਆ, ਪਰ
ਭੱਟੀ ਸਾਹਿਬ, ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ।
ਆ ਬੰਦੇ ਜਿਹੜੇ
ਆਹ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ, ਭੈਣਾਂ ਦੀਆਂ
ਗੰਦੀਆਂ ਗਾਲਾਂ ਭੈਣਾਂ ਦੀਆਂ ਕੱਢਦੇ
ਗਲਤ ਗੱਲ
ਦੱਸੋ।
ਦੱਸੋ।
ਮੈਂ ਮੇਰੇ ਵੀਰ ਮੈਂ ਕਹਿ ਰਿਹਾ ਵੀ ਜਿੰਨੇ ਵੀ ਕਿਸੇ ਨੇ ਕੀਤਾ ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨ ਕਾਰਵਾਈ ਕਰੋ।
ਇਹ ਗੱਲਾਂ ਇਹ ਸ਼ੋਭਾ ਦੇ। ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਉਹ ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ ਨਹੀਂ।
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਉਹ ਨਹੀਂ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਗਲਤ ਗੱਲ ਆ
ਕੋਈ ਗੱਲ ਨਹੀਂ।
ਅਮਨ ਮਾਨ ਨਾਲ, ਘਬਰਾਓ ਨਹੀਂ, ਤੁਸੀਂ ਘਬਰਾਓ ਕੋਈ ਨਹੀਂ।
ਸਾਈਡ ਤੇ।